ਨਾਨਕ ਦੇਵ ਜੀ ਮਹਾਰਾਜ ਨੇ ਆਪਣੀ ਸੁਰਤ ਨੂੰ ਜੋੜਿਆ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਦੇ ਚਰਨਾਂ 'ਚ। ਤੇ ਭਾਈ ਬਾਲਾ ਜੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਚੌਰ ਕਰਨ ਦੀ ਸੇਵਾ ਕਰਦੇ ਆ। ਆਸਾ ਜੀ ਦੀ ਵਾਰ ਦਾ ਕੀਰਤਨ ਸ਼ੁਰੂ ਹੋ ਜਾਂਦਾ। ਭਾਈ ਮਰਦਾਨਾ ਜੀ ਰਬਾਬ ਵਜਾਉਂਦਾ ਆਸਾ ਰਾਗ ਦੇ ਵਿੱਚ ਬੜੀਆਂ ਮਿੱਠੀਆਂ ਮਿੱਠੀਆਂ ਧੁਨਾਂ ਦੇ ਵਿੱਚ ਕੀਰਤਨ ਕਰ ਰਿਹਾ। ਇੱਥੇ ਗੁਰਮੁਖ ਪਿਆਰੇ ਇੱਕ ਦੁਨੀ ਚੰਦ ਹੈ, ਇਸ ਦੇ ਕੰਨੀਂ ਵੀ ਆਵਾਜ਼ ਪੈਂਦੀ ਹੈ। ਜਿਵੇਂ ਤੁਹਾਡੇ ਕੰਨੀਂ ਆਵਾਜ਼ ਪਈ, ਅੱਜ ਕੱਲ੍ਹ ਤਾਂ ਮੀਡੀਆ ਦਾ ਯੁੱਗ ਹੈ, ਇੱਥੇ ਤੁਸੀਂ ਬੈਠੇ ਹੋ, ਸਾਰੇ ਦੇਖ ਰਹੇ ਨੇ। ਚਲੋ ਕਈ ਗੁਰਮੁਖ ਪਿਆਰੇ ਲਾਹਾ ਲੈਂਦੇ ਨੇ, ਜੇ ਆ ਵੀ ਨਹੀਂ ਸਕਦੇ ਤਾਂ ਘਰ ਬੈਠੇ ਵੀ ਓਨਾ ਹੀ ਲਾਹਾ ਲੈ ਲੈਂਦੇ ਨੇ। ਕਈ ਵਾਰੀ ਉਰੇ ਆ ਕੇ ਵੀ ਬਾਹਰ ਫਿਰੀ ਜਾਂਦੇ ਨੇ, ਉਹ ਲਾਹਾ ਨਹੀਂ ਲੈ ਸਕਦੇ ਹੁੰਦੇ। ਮਨਮੁਖ ਭਾਗ ਵਿਹੂਣਿਆ ਤਿਖ ਮੋਇਆਂ ਕੰਧੀ ਪਾਸ। ਕਰੋ ਵਿਚਾਰ ਗੁਰਮੁਖੋ, ਭਾਈ ਮਰਦਾਨਾ ਜੀ ਹੁਣ ਆਸਾ ਜੀ ਦੀ ਵਾਰ ਦਾ ਕੀਰਤਨ ਕਰ ਰਿਹਾ ਹੈ। ਤੇ ਭਾਈ ਮਰਦਾਨਾ ਜੀ ਨੇ ਜਦ ਐਨ ਆਨੰਦ ਦੇ ਵਿੱਚ ਕੀਰਤਨ ਕਰਦੇ ਨੇ, ਜਿੱਥੇ ਹੋਰ ਮਾਈ ਭਾਈ, ਭਾਈ ਗੁਰਦਾਸ ਜੀ ਕਹਿੰਦੇ, ਇੱਕ ਸਿੱਖ ਦੋ ਸਾਧ ਸੰਗ ਪੰਜੀ ਪਰਮੇਸ਼ਰ। ਕੱਲਾ ਗੁਰਸਿੱਖ ਬਾਣੀ ਪੜ੍ਹਦਾ, ਆਪ ਲਾਹਾ ਪ੍ਰਾਪਤ ਕਰਦਾ। ਦੋ ਗੁਰਮੁਖ ਇਕੱਠੇ ਹੋ ਜਾਣ, ਸਤ ਸੰਗਤ ਸ਼ੁਰੂ ਹੋ ਜਾਂਦੀ ਹੈ। ਸਤ ਸੰਗਤ ਕਿਹਨੂੰ ਕਹਿੰਦੇ ਨੇ ਭਾਈ? ਸਤ ਸੰਗਤ ਕੈਸੀ ਜਾਣੀਐ, ਜਿੱਥੇ ਇੱਕੋ ਨਾਮ ਵਖਾਣੀਐ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਬਿਨਾਂ ਭਾਗਾਂ ਤੋਂ ਸਤ ਸੰਗਤ ਲੱਭਦੀ ਨਹੀਂ। ਸਤ ਸੰਗਤ ਕੀਤੇ ਬਿਨਾਂ ਇਹਦੇ ਮਨ ਦੀ ਜਨਮਾਂ ਜਨਮਾਤਾਂ ਦੀ ਜਿਹੜੀ ਮਨ ਨੂੰ ਪਾਪਾਂ ਰੂਪੀ ਮੈਲ ਲੱਗੀ ਹੋਈ ਆ, ਲਹਿੰਦੀ ਨਹੀਂ। ਫਿਰ ਹੁਣ ਭਾਈ ਮਰਦਾਨਾ ਜੀ ਨੇ 10ਵਾਂ ਸਿੱਕਾ ਤੇ ਸ਼ਲੋਕ ਸ਼ੁਰੂ ਕੀਤਾ। ਸੱਚ ਸਾਹੋ ਹਮਾਰਾ ਤੂੰ ਧਣੀ ਸਭ ਜਗਤ ਵਣਜਾਰਾ, ਰਾਮ ਰਾਜੇ ਸਭ ਭਾਂਡੇ ਤੁਧੇ ਸਾਜਾ, ਵਿੱਚ ਵਸਤ ਹਰਿ ਥਾਰਾ, ਜੋ ਪਾਵੈ ਭਾਂਡੇ ਵਿੱਚ ਵਸਤ ਤਨ ਭਲੇ ਕਿਆ ਕੋਈ ਕਰੇ ਵਿਚਾਰਾ। ਜਨ ਨਾਨਕ ਕਉ ਹਰਿ ਬਖਸ਼ਿਆ ਹਰਿ ਭਗਤ ਭੰਡਾਰਾ। ਫਿਰ ਸ਼ਲੋਕ ਪੜ੍ਹਨਾ ਸ਼ੁਰੂ ਕੀਤਾ, ਇੱਕ ਸ਼ਬਦ ਦਾ ਗੈਰ ਕੀਤਾ, ਉਹ ਸਾਰੇ ਪੜ੍ਹੀਏ। ਤੈਨੂੰ ਵਿਛੜਿਆ ਕਰਤਾਰ ਜਿੰਦੇ ਮੇਰੀਏ, ਵਿਸਰਿਆ ਕਰਤਾਰ ਜਿੰਦੇ ਮੇਰੀਏ।
ਤੈਨੂੰ ਵਿਛੜਿਆ ਕਰਤਾਰ ਜਿੰਦੇ ਮੇਰੀਏ।
ਮੇਰੀਏ, ਜਿੰਦੇ ਮੇਰੀਏ ਨੀ, ਜਿੰਦੇ ਮੇਰੀਏ।
ਜਿੰਦੇ ਮੇਰੀਏ ਨੀ, ਜਿੰਦ ਮੇਰੀਏ, ਜਿੰਦ ਮੇਰੀਏ ਨੀ, ਜਿੰਦ ਮੇਰੀਏ।
ਤੈਨੂੰ ਵਿਸਰਿਆ ਕਰਤਾਰ ਜਿੰਦ ਮੇਰੀਏ, ਤੈਨੂੰ ਵਿਸਾਰਿਆ ਕਰਤਾਰ ਜਿੰਦ ਮੇਰੀਏ।
ਤੈਨੂੰ ਵਿਛੜਿਆ।
ਨਾਨਕ ਨਾਮ ਵਖਾਣ। ਰਾਜ ਭਾਗ ਕਰਦੇ ਆ, ਪਰ ਮੈਂ ਆ, ਮੇਰਾ ਸਰੀਰ ਹੈ ਨਹੀਂ। ਜਿਵੇਂ ਗੁਰਮੁਖ ਪਿਆਰਿਓ, ਇੱਕ ਗੱਡੀ ਦਾ ਡਰਾਈਵਰ ਆਪਣੇ ਆਪ ਨੂੰ ਗੱਡੀ ਮੰਨੀ ਜਾਵੇ, ਉਹਦੀ ਭੁੱਲ ਹੁੰਦੀ ਆ। ਘੋੜਸਵਾਰ ਆਪਣੇ ਆਪ ਨੂੰ ਘੋੜਾ ਮੰਨੇ, ਉਹਦੀ ਭੁੱਲ ਹੈ, ਕਿਉਂਕਿ ਜਹਾਲਤ ਦਾ ਪਰਦਾ ਸਥੂਲ ਹੋਣ ਕਰਕੇ ਇਹਨੂੰ ਭਰਮ ਪੈ ਜਾਂਦਾ। ਸਤਿਗੁਰ ਕਹਿੰਦੇ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਅਸਲ ਤੈਨੂੰ ਇਹ ਪਤਾ ਹੋਣਾ ਚਾਹੀਦਾ ਮੈਂ ਕਾਹਦੇ ਵਾਸਤੇ ਆਇਆ, ਮਨੁੱਖਾ ਜਨਮ ਧਾਰਨ ਕੀਤਾ, ਮੈਨੂੰ ਕੀ ਕਰਨਾ ਚਾਹੀਦਾ। ਇਸੇ ਤਰ੍ਹਾਂ ਕੂੜ ਕਾਇਆ ਕੂੜ ਕੱਪੜ ਕੂੜ ਰੂਪ ਅੰਬਾਰ, ਕੂੜ ਮੀਆਂ ਕੂੜ ਬੇਬੇ ਖੱਪ ਹੋਏ ਖਾਰ, ਕੂੜ ਕੂੜੇ ਨੇਹੁ ਲੱਗਾ ਵਿਛੜਿਆ ਕਰਤਾਰ। ਪਰਮੇਸ਼ਰ ਵਾਹਿਗੁਰੂ ਨੇ ਵਿਸਾਰ ਦਿੱਤਾ। ਦੁਨੀ ਚੰਦ ਵੀ ਗੁਰਮੁਖੋ ਅੰਮ੍ਰਿਤ ਵੇਲਾ, ਅੰਮ੍ਰਿਤ ਵੇਲਾ ਟਿਕਾ ਦਾ ਸਮਾਂ ਹੁੰਦਾ। ਮਨੁੱਖ ਦਾ ਤਾਂ ਕਹਿਣਾ ਹੀ ਕੀ ਆ। ਇੱਧਰ ਇੱਕ ਮੋਮਨਾਬਾਦ ਪਿੰਡ ਹੈ ਰਾਜ ਸਾਹਿਬ ਦੇ ਨੇੜੇ, ਸੰਤ ਬਾਬਾ ਈਸਰ